Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਫਕੀਰ ਬਣਨਾ ਸੌਖਾ ਵੀ ਹੈ ਅਤੇ ਔਖਾ ਵੀ। ਸੋਟੀ ਹੋਵੇ ਉਸ ਨੂੰ ਦਰਿਆ ਵਿੱਚ ਸੁੱਟ ਦੇਵੋ, ਉਹ ਤਰਦੀ ਹੈ, ਪਰ ਜੇ ਕੋਈ ਸੋਚੇ ਉਸ ਨੂੰ ਫੜ ਕੇ ਪਾਰ ਲੰਘ ਜਾਵਾਂ ਤਾਂ ਗਲਤ ਹੈ, ਉਹ ਸੋਟੀ ਉਸ ਨੂੰ ਡੁਬੋ ਦੇਵੇਗੀ। ਇਸੇ ਤਰ੍ਹਾਂ ਕਈ ਮਹਾਂਪੁਰਸ਼ਾਂ ਦੀ ਕਮਾਈ ਇਤਨੀ ਹੀ ਹੁੰਦੀ ਹੈ ਕਿ ਉਹ ਆਪ ਤਾਂ ਤਰ ਸਕਦੇ ਹਨ, ਪਰ ਕਿਸੇ ਹੋਰ ਨੂੰ ਨਹੀਂ ਤਾਰ ਸਕਦੇ। ਕਈ ਮਹਾਂਪੁਰਸ਼ ਬੇੜੀ ਦੀ ਤਰ੍ਹਾਂ ਹੁੰਦੇ ਹਨ। ਬੇੜੀ ਥੋੜੇ ਜਿਹੇ ਬੰਦਿਆਂ ਨੂੰ ਹੀ ਪਾਰ ਕਰ ਸਕਦੀ ਹੈ, ਜੇ ਜ਼ਿਆਦਾ ਬੈਠ ਜਾਣ ਤਾਂ ਡੁੱਬ ਜਾਂਦੀ ਹੈ। ਇਸੇ ਤਰ੍ਹਾਂ ਮਹਾਂਪੁਰਸ਼ ਗਿਣਤੀ ਦੇ ਬੰਦਿਆਂ ਨੂੰ ਹੀ ਪਾਰ ਕਰ ਸਕਦੇ ਹਨ। ਤੀਸਰਾ, ਕਈ ਮਹਾਂਪੁਰਸ਼ ਇਸ ਸਮੁੰਦਰੀ ਜਹਾਜ਼ ਦੀ ਤਰ੍ਹਾਂ ਹੁੰਦੇ ਹਨ। ਜਹਾਜ਼ ਸਾਰੇ ਪਿੰਡ ਨੂੰ ਜਾਂ ਸਾਰੇ ਸ਼ਹਿਰ ਨੂੰ ਪਾਰ ਕਰ ਸਕਦਾ ਹੈ, ਉਸ ਤੋਂ ਵੱਧ ਨਹੀਂ। ਚੌਥੀ ਕਿਸਮ ਦੇ ਮਹਾਂਪੁਰਸ਼ ਉਹ ਹੁੰਦੇ ਹਨ ਜੋ ਨਾਮ ਰੂਪੀ ਜਹਾਜ਼ ਨਾਲ ਸਾਰੀ ਦੁਨੀਆ ਤਾਂ ਇੱਕ ਪਾਸੇ ਰਹੀ, 84 ਲੱਖ ਜੂਨਾਂ ਨੂੰ ਵੀ ਪਾਰ ਕਰ ਸਕਦਾ ਹੈ ਅਤੇ ਇਹੀ ਮਹਾਂਪੁਰਸ਼ ਹੁੰਦੇ ਹਨ। ਹਰ ਜਨ ਪਰਵਾਰ ਸਦਾਰ ਹੈ, ਇੱਕੀ ਕੁਲੀ ਸਭ ਜਗਤ ਛਡਾਵੈ। ਕਈ ਕਹਿ ਦਿੰਦੇ ਹਨ ਜੋ ਨਾਮ ਜਪਦਾ ਹੈ ਉਸ ਦੀਆਂ 21 ਕੁੱਲਾਂ ਤਰ ਜਾਂਦੀਆਂ ਹਨ, 7 ਨਾਨਕਿਆਂ ਦੀਆਂ, 7 ਦਾਦਕਿਆਂ ਦੀਆਂ ਅਤੇ 7 ਸਹੁਰਿਆਂ ਦੀਆਂ। ਪਰ ਪੂਰਨ ਮਹਾਂਪੁਰਸ਼ ਦੀ ਸਟੇਜ ਇਸ ਤੋਂ ਉੱਤੇ ਹੁੰਦੀ ਹੈ, ਉਹ ਕੁੱਲ ਜਗਤ ਨੂੰ ਹੀ ਤਾਰ ਦਿੰਦੇ ਹਨ। ਰਾਜਾ ਜਨਕ ਜਦੋਂ ਨਰਕਾਂ ਦੇ ਪਾਸ ਦੀ ਲੰਘਿਆ ਤਾਂ ਸਾਰੇ ਨਰਕ ਠੰਡੇ ਹੋ ਗਏ, ਜੀਵਾਂ ਨੂੰ ਸ਼ਾਂਤੀ ਮਿਲ ਗਈ। ਇਹ ਸਾਖੀ ਤਾਂ ਕਈ ਬੜੇ ਸ਼ੌਂਕ ਨਾਲ ਸੁਣਾਉਂਦੇ ਹਨ, ਪਰ ਅਮਲ ਜਰਾ ਨਹੀਂ ਕਰਦੇ। ਆਪਣੇ ਆਪ ਜੋ ਕਿਹਾ ਹੁੰਦਾ ਹੈ ਉਸ ਨੂੰ ਉਲਟ-ਪੁਲਟ ਕਰ ਦਿੰਦੇ ਹਨ। ਕੀ ਮੇਰੇ ਸਤਿਗੁਰੂ ਵਿੱਚ ਜਾਂ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਤਨੀ ਤਾਕਤ ਨਹੀਂ ਕਿ ਇਹੋ ਜਿਹਾ ਭਗਤ ਸੰਤ ਮਹਾਂਪੁਰਸ਼ ਪੈਦਾ ਕਰ ਸਕਣ, ਜਿਸ ਦੇ ਦਰਸ਼ਨ ਕਰਨ ਸਾਰ ਹੀ ਸਾਰੇ ਪਾਪੀਆਂ ਦਾ ਉਧਾਰ ਹੋ ਜਾਵੇ? ਅਤੇ ਜੋ ਇਸ ਭੁਲੇਖੇ ਵਿੱਚ ਹਨ ਕਿ ਅੱਗੇ ਨੂੰ ਕੋਈ ਸਾਧੂ ਸੰਤ ਗੁਰਮੁਖ ਹੋ ਹੀ ਨਹੀਂ ਸਕਦਾ, ਉਹ ਗੁਰੂ ਸਾਹਿਬ ਦੀ ਘੋਰ ਨਿਰਾਦਰੀ ਕਰਦੇ ਹਨ ਅਤੇ ਸਜ਼ਾ ਦੇ ਹੱਕਦਾਰ ਹਨ। ਗੁਰੂ ਸਾਹਿਬ ਦੀ ਬਾਣੀ ਰਹਿੰਦੀ ਦੁਨੀਆ ਤੱਕ ਸੱਤ ਹੈ। ਇਹੋ ਜਿਹੇ ਮਹਾਂਪੁਰਸ਼ ਵੀ ਸਨ, ਹੁਣ ਵੀ ਹਨ ਅਤੇ ਅੱਗੇ ਵੀ ਹੋਣਗੇ, ਜਿਨ੍ਹਾਂ ਵਿੱਚ ਇਹ ਸਿਫਤ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਐਸੇ ਮਹਾਂਪੁਰਸ਼ ਕੁਲ ਦਾ ਉਧਾਰ ਨਹੀਂ ਬਲਕਿ ਸਾਰੇ ਸੰਸਾਰ ਦਾ ਹੀ ਉਧਾਰ ਕਰ ਦਿੰਦੇ ਹਨ। ਇਸ ਤਰ੍ਹਾਂ ਦੇ ਫਕੀਰ ਵੀ ਕਈ ਕਿਸਮ ਦੇ ਹੁੰਦੇ ਹਨ ਅਤੇ ਉਹ ਕਿਹੜੀਆਂ ਕਿਸਮਾਂ ਹਨ, ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਕਿਸਮ ਦੇ ਫਕੀਰਾਂ ਨੂੰ ਕੀਰ ਕਿਹਾ ਜਾਂਦਾ ਹੈ, ਭਾਵ ਨਕਲੀ ਫਕੀਰ ਜੋ ਲਿਬਾਸ ਫਕੀਰਾਂ ਵਾਲਾ ਪਾਈ ਫਿਰਦੇ ਹਨ ਅਤੇ ਘਰ ਘਰ ਮੰਗਦੇ ਫਿਰਦੇ ਹਨ। ਉਹਨਾਂ ਨੂੰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਬਨਾਰਸ ਦੇ ਠੱਗ ਹਨ। ਦੂਸਰੀ ਕਿਸਮ ਦੇ ਫਕੀਰ ਜਿਨ੍ਹਾਂ ਨੂੰ ਥੋੜੀ ਤਾਕਤ ਮਿਲ ਜਾਂਦੀ ਹੈ, ਪਰੰਤੂ ਹਾਲੇ ਦਰਸ਼ਨ ਨਹੀਂ ਹੋਏ ਹੁੰਦੇ, ਹਾਲੇ ਪ੍ਰਾਪਤੀ ਨਹੀਂ ਹੋਈ ਹੁੰਦੀ, ਉਹ ਇਸ ਨੂੰ ਪ੍ਰਾਪਤੀ ਸਮਝ ਕੇ ਗਲਤੀ ਵਿੱਚ ਫਸ ਜਾਂਦੇ ਹਨ।
ਜਿਸ ਤਰ੍ਹਾਂ ਪ੍ਰਾਪਤੀ ਤੋਂ ਪਹਿਲਾਂ ਫਰੀਦ ਜੀ ਦੀ ਸਟੇਜ ਹੋ ਗਈ ਸੀ, ਕਿਉਂਕਿ ਫਰੀਦ ਜੀ ਨੇ ਫਰਮਾਇਆ ਸੀ, ਮਰ ਜਾਵੋ ਚਿੜੀਓ, ਤਾਂ ਚਿੜੀਆਂ ਮਰ ਗਈਆਂ। ਫਿਰ ਕਹਿ ਦਿੱਤਾ ਜੀ ਪਵੋ ਅਤੇ ਚਿੜੀਆਂ ਜਿਉ ਪਈਆਂ। ਇਹੋ ਜਿਹੇ ਫਕੀਰ ਇਸੇ ਤਰ੍ਹਾਂ ਦੇ ਵਰ ਜਾਂ ਸ਼ਰਾਪ ਦੇਣ ਲੱਗ ਜਾਂਦੇ ਹਨ। ਤੀਸਰੀ ਤਰ੍ਹਾਂ ਦੇ ਗਰੀਬ ਫਕੀਰ ਹੁੰਦੇ ਹਨ, ਜੋ ਫਕੀਰ ਤਾਂ ਬਣ ਜਾਂਦੇ ਹਨ, ਪਰ ਰੋਟੀ ਦਾ ਫਿਕਰ ਉਹਨਾਂ ਨੂੰ ਲੱਗਾ ਰਹਿੰਦਾ ਹੈ ਕਿ ਪਤਾ ਨਹੀਂ ਮਿਲੇਗੀ ਕਿ ਨਹੀਂ। ਘਰ-ਬਾਰ ਛੱਡ ਦਿੱਤਾ, ਜੰਗਲਾਂ ਵਿੱਚ ਡੇਰੇ ਲਾ ਲਏ, ਪਰੰਤੂ ਲੋਕਾਂ ਨੂੰ ਕਹਿਣਾ ਕਿ ਉਹ ਇੰਨੀ ਜ਼ਮੀਨ ਛੱਡ ਕੇ ਆਇਆ ਹੈ, ਬੈਠਾ ਜੰਗਲਾਂ ਵਿੱਚ ਹੈ, ਪਰ ਸੁਰਤੀ ਤਾਂ ਘਰ ਵਿੱਚ ਹੀ ਹੁੰਦੀ ਹੈ। ਅਤੇ ਚੌਥੀ ਤਰ੍ਹਾਂ ਦੇ ਅਮੀਰ ਫਕੀਰ ਹੁੰਦੇ ਹਨ, ਜੋ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ। ਉਹ ਦਾਣੇ ਪਾਣੀ ਮਗਰ ਨਹੀਂ ਭੱਜਦੇ, ਦਾਣਾ ਪਾਣੀ ਉਹਨਾਂ ਮਗਰ ਹੱਥ ਜੋੜੀ ਫਿਰਦਾ ਹੈ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਉਹ ਫਕੀਰ ਚਾਰੇ ਪਦਾਰਥਾਂ, ਨੌ ਨਿਧੀਆਂ, 18 ਸਿੱਧੀਆਂ ਨੂੰ ਲਤਾੜ ਕੇ ਉੱਪਰ ਹੋ ਜਾਂਦੇ ਹਨ। ਉਹ ਜੜ ਮਾਇਆ, ਚੇਤਨ ਮਾਇਆ ਅਤੇ ਪ੍ਰਭਤਾ ਤੋਂ ਅੱਗੇ ਲੱਗ ਚੁੱਕੇ ਹੁੰਦੇ ਹਨ। ਉਹ ਸਤਿਗੁਰ ਪਾਰਸ ਦੇ ਨਾਲ ਇੱਕਮਿਕ ਹੋ ਕੇ ਆਪ ਹੀ ਪਾਰਸ ਬਣ ਜਾਂਦੇ ਹਨ। ਸਤਿਗੁਰ ਪਾਰਸ ਪਰਸਿਐ ਕੰਚਨ ਕਰੈ ਮਨੂਰ ਮਲੀਨਾ। ਸਤਿਗੁਰੂ ਪਾਰਸ ਦੀ ਤਰ੍ਹਾਂ ਹਨ, ਜੋ ਮੈਲ ਲੱਗੇ ਲੋਹੇ ਨੂੰ ਵੀ ਸੋਨਾ ਕਰ ਦਿੰਦੇ ਹਨ। ਜੋ ਫਕੀਰ ਖੁਦ ਹੀ ਪਾਰਸ ਹੋ ਜਾਂਦੇ ਹਨ, ਇਹਨਾਂ ਨੂੰ ਨਾ ਖੁਸ਼ੀ ਹੁੰਦੀ ਹੈ ਨਾ ਗਮੀ, ਨਾ ਹੀ ਦੁੱਖ ਨੂੰ ਦੁੱਖ ਸਮਝਦੇ ਹਨ ਅਤੇ ਨਾ ਹੀ ਸੁੱਖ ਨਾਲ ਮੋਹ ਕਰਦੇ ਹਨ। ਸੋਨੇ ਨੂੰ ਮਿੱਟੀ ਦੇ ਤੁਲ ਸਮਝਦੇ ਹਨ, ਨਾ ਕਿਸੇ ਦੀ ਨਿੰਦਾ ਕਰਦੇ ਹਨ ਅਤੇ ਵਾਹਿਗੁਰੂ ਤੋਂ ਬਗੈਰ ਹੋਰ ਕਿਸੇ ਦੀ ਉਸਤਤ ਨਹੀਂ ਕਰਦੇ ਅਤੇ ਨਾ ਹੀ ਇਹਨਾਂ ਨੂੰ ਕੋਈ ਲੋਭ ਅਤੇ ਹੰਕਾਰ ਹੁੰਦਾ ਹੈ। ਇਹ ਉਸ ਕੋਲ ਫੁੱਲ ਦੀ ਤਰ੍ਹਾਂ ਹੁੰਦੇ ਹਨ, ਜੋ ਫੁੱਲ ਪਾਣੀ ਵਿੱਚ ਉੱਗਦਾ ਹੈ ਪਰੰਤੂ ਪਾਣੀ ਤੋਂ ਨਿਰਲੇਪ ਹੁੰਦਾ ਹੈ। ਸੁਗੰਧੀ ਵੀ ਹੁੰਦੀ ਹੈ, ਕੰਡੇ ਵੀ ਹੁੰਦੇ ਹਨ। ਭੋਰਾ ਖੁਸ਼ਬੂ ਲੈਣ ਆਉਂਦਾ ਹੈ। ਫੁੱਲ ਤੇ ਗੇੜਾ ਦਿੰਦੇ ਦਿੰਦੇ ਮਸਤੀ ਵਿੱਚ ਆ ਕੇ ਅੱਖ ਬੰਦ ਹੋ ਜਾਂਦੀ ਹੈ ਤਾਂ ਉਸ ਦੇ ਕੰਡੇ ਵੱਜਦੇ ਹਨ ਅਤੇ ਉਹ ਕੰਡੇ ਭੋਰੇ ਨੂੰ ਉਪਦੇਸ਼ ਕਰਦੇ ਹਨ, ਐ ਭੋਰੇ ਜਾਗ, ਤੂੰ ਖੁਸ਼ਬੂ ਲੈਣ ਆਇਆ ਸੀ, ਕਿਹੜੇ ਪਾਸੇ ਤੁਰ ਚੱਲਿਆ ਹੈ? ਇਸੇ ਤਰ੍ਹਾਂ ਪੂਰਨ ਫਕੀਰ ਕੋਲ ਫੁੱਲ ਦੀ ਤਰ੍ਹਾਂ ਹੁੰਦੇ ਹਨ। ਜੋ ਕੋਈ ਉਹਨਾਂ ਪਾਸ ਨਾਮ ਦੀ ਪ੍ਰਾਪਤੀ ਲੈਣ ਆਉਂਦਾ ਹੈ ਅਤੇ ਕਿਸੇ ਮੰਦ ਕਰਮ ਕਰਕੇ ਪਿੱਛੇ ਹਟਣ ਲੱਗਦਾ ਹੈ ਤਾਂ ਮਹਾਂਪੁਰਸ਼ ਉਹਨਾਂ ਨੂੰ ਟੁੱਟਣ ਨਹੀਂ ਦਿੰਦੇ, ਬਲਕਿ ਆਪਣੀ ਅੰਤਰਜਾਤਮਾ ਲੈ ਕੇ ਉਸ ਨੂੰ ਉਪਦੇਸ਼ ਦਿੰਦੇ ਹਨ, ਹੇ ਜਗਿਆਸੂ, ਤੂੰ ਕਿੱਧਰ ਨੂੰ ਤੁਰ ਚੱਲਿਆ ਹੈ? ਇਹ ਤਾਂ ਕੰਡੇ ਹਨ, ਤੈਨੂੰ ਉਪਦੇਸ਼ ਦੇ ਰਹੇ ਹਨ ਕਿ ਤੂੰ ਕੀ ਕਰਨ ਆਇਆ ਸੀ? ਤੂੰ ਕੰਡੇ ਦੇਖਣ ਤਾਂ ਨਹੀਂ ਆਇਆ, ਜਿਸ ਮਤਲਬ ਲਈ ਆਇਆ ਹੈ ਉਸ ਲਈ ਅੱਖਾਂ ਖੋਲ੍ਹ ਕੇ ਚੱਲ। ਇਸ ਤਰ੍ਹਾਂ ਪੂਰਨ ਮਹਾਂਪੁਰਸ਼ ਜਗਿਆਸੂ ਨੂੰ ਟੁੱਟਣ ਨਹੀਂ ਦਿੰਦੇ ਅਤੇ ਇਹਨਾਂ ਹੀ ਮਹਾਂਪੁਰਸ਼ ਦੀ ਪੂਰੀ ਦੁਨੀਆ ਵਡਿਆਈ ਕਰਦੀ ਹੈ, ਪੂਜਾ ਕਰਦੀ ਹੈ। ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਪੂਰੈ ਸ਼ਬਦ ਪ੍ਰਭ ਮਿਲਿਆ ਆਈ। ਵਡਭਾਗੀਆਂ ਵਾਹੋ ਵਾਹੋ ਮੋਹ ਕਢਾਈ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਨ ਆਈ। ਵਾਹੋ ਵਾਹੋ ਕਰਮ ਪ੍ਰਾਪਤ ਹੋਵੈ, ਨਾਨਕਾ ਦਰ ਸੱਚੈ ਸੋਭਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।